ਇਹ ਕੋ ਹੋਣਾ ਬਹਰਲਾ ਗੁਰੂ ਕਾ ਬਖਸ਼ਿਆ ਹੋਇਆ ਵਿਵਹਾਰ ਹੈ। ਔਰ ਬੜੀਆਂ ਸੰਗਤਾਂ ਉਥੇ ਸੇਵਾ ਕਰਦੀਆਂ ਨੇ। ਕੋਈ ਲੰਗਰਾਂ ਦੀ ਸੇਵਾ ਕਰਦਾ ਹੈ, ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਕੋਈ ਟਰਾਂਸਪੋਰਟ ਦੀ ਸੇਵਾ ਕਰਦਾ ਹੈ, ਕੋਈ ਮੈਡੀਕਲ ਦੀ ਸੇਵਾ ਕਰਦਾ ਹੈ ਔਰ ਬਹੁਤ ਸੰਗਤਾਂ ਚਾਤ ਤੇ ਸ਼ਰਧਾ ਦੇ ਨਾਲ ਨਤਮਸਤਕ ਹੋਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਜਾਂਦੀਆਂ। ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ ਨੇ, ਦੇਸ਼ ਵਿਦੇਸ਼ ਤੋਂ ਮੀਡੀਆ ਉਥੇ ਪਹੁੰਚਦਾ ਹੈ। ਪਰ ਇੱਕ ਬੇਨਤੀ ਹਰ ਵਾਰ ਕੀਤੀ ਜਾਂਦੀ ਹੈ ਔਰ ਇੱਕ ਸੰਗਤ ਦੇ ਵਿੱਚ ਬੜੀ ਵੱਡੀ ਇਸ ਗੱਲ ਦੀ ਸ਼ਿਕਾਇਤ ਵੀ ਹੈ ਕਿ ਜਿਹੜੇ ਹੁੱਲੜਬਾਜ਼ ਸਾਡੇ ਵੀਰ ਸਾਡੇ ਬੱਚੇ ਨੌਜਵਾਨ ਮੋਟਰਸਾਈਕਲਾਂ ਤੇ ਛੱਡ ਕੇ ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਉਹਨਾਂ ਦੇ ਪਾਕੇ ਪਾਉਂਦੇ ਹੋਏ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾ ਕੇ ਉੱਚੀ ਆਵਾਜ਼ ਵਿੱਚ ਜਿਹੜਾ ਸ਼ੋਰ ਪ੍ਰਦੂਸ਼ਣ ਹੈ ਉਹ ਕਰਦੇ ਹੋਏ ਹੁੱਲੜਬਾਜੀ ਕਰਦੇ ਹੋਏ ਆਨੰਦਪੁਰ ਸਾਹਿਬ ਜਾਂਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਤੋਂ ਗਰੇਜ ਕਰੋ ਕਿਉਂਕਿ ਕਈ ਵਾਰ ਉਸ ਹੁੱਲੜਬਾਜੀ ਵਿੱਚ ਬਹੁਤ ਕੀਮਤੀ ਜਾਨਾਂ ਲਲੀਆਂ ਜਾਂਦੀਆਂ ਨੇ ਲੋਕਾਂ ਦੇ ਜਵਾਨ ਪੁੱਤ ਬੱਚੇ ਕਈ ਵਾਰ ਐਕਸੀਡੈਂਟ ਹੋ ਕੇ ਜਾਂ ਕਿਸੇ ਕਾਰਨ ਕਰਕੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਔਰ ਲੋਕਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ ਕਈ ਲੋਕ ਇਹਨਾਂ ਸਿੱ ਚੀਜ਼ਾਂ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਮੇਰੀ ਹੱਥ ਥੋੜ ਕੇ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਕਿਸੇ ਪ੍ਰਕਾਰ ਦੀ ਕੋਈ ਵੀ ਹੁੱਲੜਬਾਜੀ ਨਾ ਕਰਕੇ ਕਲ ਕੀ ਤਰਪਾਸ਼ ਸ਼ਾਦੀਆਂ ਖੁਸ਼ੀਆਂ ਦੇ ਪਾਤਰ ਬਣੀ ਐ ਔਰ ਲੰਗਰ ਲਾਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਐ ਕਿ ਕੋਈ ਵੀ ਐਸਾ ਮਟੀਰੀਅਲ ਲੰਗਰ ਦੇ ਵਿੱਚ ਨਾ ਵਰਤਿਆ ਜਾਏ ਜਿਸ ਕਾਰਨ ਕਰਕੇ ਜਿਹੜਾ ਵਾਤਾਵਰਣ ਐ ਉਹ ਪ੍ਰਦੂਸ਼ਿਤ ਹੋਵੇ ਵਾਤਾਵਰਣ ਪ੍ਰਦੂਸ਼ਿਤ ਨਹੀਂ ਕਰਨਾ ਜਿਹੜੇ ਡਿਸਪੋਜ਼ੇਬਲ ਵਰਤੋਂ ਕਰਨੀ ਐ ਉਹ ਉਹ ਡਿਸਪੋਜ਼ੇਬਲ ਵਰਤ ਪਿਆ ਜਾਏ ਕਿ ਜਿਸ ਤੇ ਵਰਤਨ ਦੇ ਨਾਲ ਕੋਈ ਆਹ ਯਾਰ ਧਰਤੀ ਉਦਾ ਜਿਹੜਾ ਵਾਤਾਵਰਣ ਹੈ ਉਹ ਖਰਾਬ ਨਾ ਹੋਵੇ ਔਰ ਲੰਗਰਾਂ ਦੇ ਵਿੱਚ ਜਿਹੜੀਆਂ ਮਿਆਰੀ ਵਸਤੂਆਂ ਨੇ ਉਹ ਵਰਤੀਆਂ ਜਾਣ ਔਰ ਸਾਫ ਸਫਾਈ ਦਾ ਖਾਸ ਕਰਕੇ ਯਾਦ ਰੱਖਿਆ ਜਾਏ ਤਾਂ ਕਿ ਸਾਡੀ ਸਭ ਦੀ ਉੱਥੇ ਸੇਵਾ ਕਰਨ ਵਾਲਿਆਂ ਦੀ ਔਰ ਲੰਗਰ ਛਕਣ ਵਾਲਿਆਂ ਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਰੋਈ ਅਤੇ ਤੰਦਰੁਸਤ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ